ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਕੇਯੂ ਕਾਦੀਆਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਗਵਰਨਮੈਂਟ ਮੁਰਦਾਬਾਦ, ਮੁਰਦਾਬਾਦ। ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਗਵਰਨਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਗਵਰਨਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚਲੋ ਠੀਕ ਹੈ ਜੀ ਹੁਣ।
ਹਰ ਜਗ੍ਹਾ ਐਸਕੇਐਮ ਦੀ ਪਹੁੰਚ ਆ। ਕੋਈ ਵੀ ਕਿਸਾਨ ਨੂੰ ਤਕਲੀਫ ਆਉਂਦੀ ਆ ਤੇ ਉਹਦੇ ਨਾਲ ਮੋਢੇ ਨਾਲ ਮੋਢਾ ਖਾ ਕੇ ਜਥੇਬੰਦੀਆਂ ਖੜੀਆਂ। ਜੇ ਇੱਕ ਨਹੀਂ ਹੈ ਤਾਂ ਦੂਜੀ ਜਥੇਬੰਦੀ, ਦੂਜੀ ਨਹੀਂ ਹੈ ਤਾਂ ਤੀਜੀ। ਇੱਥੇ ਹਰ ਤਰ੍ਹਾਂ ਦਾ ਐਸਕੇਐਮ ਦੇ ਰੂਪ ਦੇ ਵਿੱਚ ਤੁਹਾਡੇ ਨਾਲ ਖੜਾ। ਤੁਸੀਂ ਝੋਨਾ ਪੂਰੇ ਮੁਲਕ ਦੇ ਵਿੱਚ ਕੇ ਆਓ, ਆਪਾਂ ਐਮਐਸਪੀ ਦੀ ਲੜਾਈ ਲੜਦੇ ਆ, ਇਹ ਤਾਂ ਆਪਣੇ ਝੋਨੇ
ਸਿੱਧਾ ਹੀ ਪਰਚਾ ਦਰਜ ਹੋ ਜਾਂਦਾ। ਜੇ ਉਦੋਂ ਨਵੇਂ ਇਲੈਕਟ੍ਰੋਨਿਕ ਤਰੀਕੇ ਵਰਤੇ ਜਾ ਸਕਦੇ ਨੇ, ਉਦੋਂ ਗੂਗਲ ਦੀ ਮਦਦ ਕੀਤੀ ਜਾ ਸਕਦੀ ਆ, ਸੈਟੇਲਾਈਟ ਦੀ ਗੱਲ ਕੀਤੀ ਜਾ ਸਕਦੀ ਆ। ਕੀ ਪੜਦਾ ਪਾਣੀ ਸਾਡੇ ਖੇਤਾਂ 'ਚ, ਸਾਡੇ ਘਰਾਂ 'ਚ ਜਿਹੜਾ ਨਹੀਂ ਦਿਖ ਰਿਹਾ? ਇਹ ਸਰਕਾਰ ਦੇ ਬਹਾਨੇ ਆ। ਜੇ ਗਦੌਰੀ ਕਰਨੀ ਹੋਵੇ, ਪੰਦਰਾਂ ਮਿੰਟ 'ਚ ਗਦੌਰੀ ਹੋ ਜੂਗੀ, ਚੰਡੀਗੜ੍ਹ ਬੈਠੇ ਹੋ ਜੂਗੀ। ਇਹੋ ਜਿਹੇ ਸਾਧਨ ਆ ਚੁੱਕੇ ਆ। ਜੇ ਉਹ ਸਾਧਨ ਸਾਡੀਆਂ ਪਰਾਲੀ ਨੂੰ ਅੱਗ ਲਾਉਣ ਲੱਗੇ ਵਰਤਦੇ ਆ, ਤੇ ਹੁਣ ਕਿੱਥੇ ਗਏ ਉਹ ਸਾਧਨ? ਉਹੀ ਸਾਧਨਾਂ ਵਰਤ ਕੇ ਮੈਂ ਸਮਝਦਾ ਸ਼ਾਮ ਤੱਕ ਹੀ ਸਰਕਾਰ ਨੂੰ ਇਸ ਦਾ ਕਰਦਾ ਦੇਖਦਾ ਹੋਇਆ ਉਹਦੀ ਗਦੌਰੀ ਕਰਾ ਕੇ ਉਹਨਾਂ ਨੂੰ ਮੁਆਵਜ਼ਾ ਦੇਣ, ਉਹਨਾਂ ਨਾਲ ਮੋਢਾ ਨਾਲ ਮੋਢਾ ਲਾਉਣ। ਜਿਹੜੀ ਸਰਕਾਰ ਆਪਣੇ ਕਿਸਾਨਾਂ ਨਾਲ ਮੋਢਾ ਨਾਲ ਮੋਢਾ ਲਾਉਂਦੀ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜਿਹੜਾ ਘਾਟਾ ਉਹ ਵੱਡਾ ਸਹੂਗੀ। ਇੰਨਾ ਕਹਿੰਦਾ ਹੋਇਆ ਮੇਰਾ ਸਮਾਂ ਘੱਟ ਆ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ, ਇਸ ਇਕੱਠ ਦੀ ਵਧਾਈ, ਇਸ ਲੋਕਤੰਤਰ ਦੀ ਵਧਾਈ, ਜਿਹੜੇ ਲੋਕਾਂ ਨੇ ਆ ਕੇ ਆਪਣਾ ਜ਼ਮੀਨਾਂ ਬਚਾਈਆਂ ਨੇ। ਇੰਨੇ ਕਰਦੇ ਹੋਏ ਮੈਂ ਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ।
ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। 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 ਜਿੰਦਰ ਮਾਣੇ ਦਾ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ! ਜਿੰਦਾਬਾਦ!